ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਹੋਰ ਵੱਡਾ ਐਕਸ਼ਨ Congress ਪਾਰਟੀ ਦੇ ਵਿਧਾਇਕ ਅਤੇ ਸਾਬਕਾ ਮੰਤਰੀ ਤੇ। ਵਿਜੀਲੈਂਸ ਵੱਲੋਂ ਸ਼ਿਕੰਜਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੱਸਿਆ ਜਾਵੇਗਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੱਲ੍ਹ ਹੀ ਸਟੇਜ ਤੋਂ ਕਹਿ ਕੇ ਹਟੇ ਕਿ ਹੌਲੀ-ਹੌਲੀ ਸਾਰਿਆਂ ਦੀਆਂ ਫਾਈਲਾਂ, ਸਾਰਿਆਂ ਦੇ ਦਸਤਾਵੇਜ਼ ਸਾਡੇ ਕੋਲ ਆ ਰਹੇ ਨੇ, ਉਹਨਾਂ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਧੱਕਾਂਗੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਨੇ, ਚਾਹੇ ਭਾਰਤੀ ਜਨਤਾ ਪਾਰਟੀ ਦੇ ਨੇ, ਚਾਹੇ ਉਹ Congress ਪਾਰਟੀ ਦੇ ਨੇ। Congress ਪਾਰਟੀ ਦੇ ਮੌਜੂਦਾ ਵਿਧਾਇਕ ਅਤੇ ਸਾਬਕਾ ਮੰਤਰੀ ਕਸੂਤੇ ਫਸ ਗਏ ਨੇ, ਕਿਉਂਕਿ ਉਹਨਾਂ ਉੱਤੇ ਇਲਜ਼ਾਮ ਲੱਗੇ ਨੇ ਘਪਲੇ ਦੇ, ਕਿਉਂਕਿ ਉਹਨਾਂ ਦੇ ਕੋਲ ਵੱਡਾ ਅਹੁਦਾ ਸੀ, ਯਾਨੀ ਕਿ ਉਹ ਮੰਤਰੀ ਸੀ। ਇਹ ਗੱਲ ਕੀਤੀ ਹੈ ਪੰਚਾਇਤ ਮੰਤਰੀ ਤਰਨਪ੍ਰੀਤ ਸੋਂਦ ਨੇ। ਪਹਿਲਾ ਘੁਟਾਲਾ ਸਾਹਮਣੇ ਆਇਆ ਹੈ 24 ਪਿੰਡਾਂ ਦਾ, 24 ਲੱਖ ਰੁਪਏ ਦਾ। ਇਹ ਸਾਰੇ ਪਿੰਡ ਲੁਧਿਆਣੇ ਦੇ ਆਸ-ਪਾਸ ਦੇ ਪਿੰਡ ਦੱਸੇ ਜਾ ਰਹੇ ਨੇ, ਜਿੱਥੇ ਕਿ ਸੋਲਰ ਲਾਈਟਾਂ, ਜਿਸ ਨੂੰ ਆਪਾਂ ਗਲੀਆਂ ਦੀਆਂ ਲਾਈਟਾਂ ਦੀ ਲੰਬਾਈ, ਉਸ ਤੋਂ ਬਾਅਦ ਜਿਹੜੀਆਂ ਉੱਤੇ ਬੈਟਰੀਆਂ ਲਗਾਈਆਂ ਗਈਆਂ, ਉਹਦੇ ਵਿੱਚ ਘਪਲਾ ਕੀਤਾ ਗਿਆ ਹੈ, ਯਾਨੀ ਕਿ 24 ਪਿੰਡਾਂ ਦੇ ਵਿੱਚ 24 ਲੱਖ ਰੁਪਏ ਦਾ ਘਪਲਾ ਹੋਇਆ ਤੇ ਲਗਭਗ Congress ਪਾਰਟੀ ਦੀ ਸਰਕਾਰ ਦੌਰਾਨ ਅੱਧੇ ਪੰਜਾਬ ਦੇ ਵਿੱਚ ਸਟਰੀਟ ਲਾਈਟਾਂ ਲੱਗੀਆਂ। ਉਹਨਾਂ ਗਲੀਆਂ ਦੀਆਂ ਲਾਈਟਾਂ ਨੂੰ ਲੈ ਕੇ ਪੰਚਾਇਤ ਮੰਤਰੀ ਤਰਨਪ੍ਰੀਤ ਸੋਂਦ ਨੇ ਵੱਡਾ ਖੁਲਾਸਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿ ਕੇ 2017 ਤੋਂ ਲੈ ਕੇ 2022 ਤੱਕ ਜਿਹੜੇ ਮੰਤਰੀ ਸੀ, ਉਹਨਾਂ ਉੱਤੇ ਜਿਹੜੀ ਕਾਨੂੰਨੀ ਪ੍ਰਕਿਰਿਆ ਹੋਵੇਗੀ, ਯਾਨੀ ਕਿ ਜਿਸ ਤਰ੍ਹਾਂ ਭਾਰਤ ਭੂਸ਼ਣ ਆਸ਼ੂ ਤੋਂ ਇਲਾਵਾ ਹੋਰ ਵੀ ਜਿਵੇਂ ਧਰਮ ਸਿੰਘ ਸੋਧ ਹੋਰੀਂ ਨੇ, ਜਿਨ੍ਹਾਂ ਉੱਤੇ ਵਿਜੀਲੈਂਸ ਵੱਲੋਂ ਕਾਰਵਾਈ ਕੀਤੀ ਗਈ। ਹਾਲਾਂਕਿ ਇਹ ਜ਼ਮਾਨਤਾਂ ਲੈ ਕੇ ਬਾਹਰ ਆਏ ਹੋਏ ਨੇ, ਲੇਕਿਨ ਤਰਨਪ੍ਰੀਤ ਸੋਂਦ ਜੋ ਮੌਜੂਦਾ ਲੋਕ ਭਲਾਈ ਅਤੇ ਪੰਚਾਇਤ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਇਹ ਜ਼ਿੰਮੇਵਾਰੀ ਪੰਚਾਇਤ ਮੰਤਰੀ ਦੀ ਬਣਦੀ ਸੀ 2017 ਤੋਂ ਲੈ ਕੇ 2022 ਤੱਕ। ਉਸ ਨੇ ਕਿਸ ਨੂੰ ਠੇਕਾ ਦਿੱਤਾ, ਕੀ ਆਪਣੇ ਰਿਸ਼ਤੇਦਾਰ ਨੂੰ ਠੇਕਾ ਦਿੱਤਾ ਗਿਆ, ਯਾਨੀ ਕਿ 24 ਪਿੰਡਾਂ ਦੇ ਵਿੱਚੋਂ 24 ਲੱਖ ਰੁਪਏ ਦਾ ਘਪਲਾ। ਤੇ ਉਹਨਾਂ ਨੇ ਗੱਲ ਕੀਤੀ ਹੈ ਲਗਭਗ ਪੰਜਾਬ ਦੇ 70 ਤੋਂ 80% ਪਿੰਡਾਂ ਦੇ ਵਿੱਚ ਸਟਰੀਟ ਲਾਈਟਾਂ ਦਾ ਕੰਮ ਕੀਤਾ ਗਿਆ।
Congress ਪਾਰਟੀ ਦੀ ਸਰਕਾਰ, ਜਦੋਂ ਕੈਪਟਨ ਅਮਰਿੰਦਰ ਸਿੰਘ ਐਜ਼ ਏ ਮੁੱਖ ਮੰਤਰੀ ਸੀ ਅਤੇ ਪੰਚਾਇਤ ਅਤੇ ਲੋਕ ਭਲਾਈ ਮੰਤਰੀ ਸਨ ਤ੍ਰਿਪਤ ਇੰਦਰ ਸਿੰਘ ਬਾਜਵਾ 2017 ਤੋਂ ਲੈ ਕੇ 2022 ਤੱਕ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਖੁਲਾਸੇ ਹੋਣਗੇ। ਇਹ ਤਾਂ ਹਾਲੇ ਪਹਿਲੇ 24 ਪਿੰਡਾਂ ਦੇ ਵਿੱਚੋਂ 24 ਲੱਖ ਦਾ ਖੁਲਾਸਾ ਹੋਇਆ ਹੈ, ਯਾਨੀ ਕਿ ਜਿੰਨੀਆਂ ਸਟਰੀਟ ਲਾਈਟ ਨੂੰ, ਜਿਹੜੀ ਪੋਲ ਨੂੰ, ਖੰਭੇ ਨੂੰ ਲੰਬਾਈ ਚਾਹੀਦੀ ਹੈ, ਇੱਕ ਤਾਂ ਉਹਦੀ ਲੰਬਾਈ ਘੱਟ ਕੀਤੀ ਗਈ, ਫਿਰ ਦੂਸਰੇ ਪਾਸੇ ਉਹਦੇ ਵਿੱਚ ਜਿਹੜੀਆਂ ਬੈਟਰੀਆਂ ਫਿੱਟ ਕੀਤੀਆਂ ਗਈਆਂ ਸੋਲਰ ਸਿਸਟਮ ਵਾਲੀਆਂ, ਉਹਦੇ ਵਿੱਚ ਵੱਡੇ ਪੱਧਰ ਤੇ ਘਪਲਾ ਕੀਤਾ ਗਿਆ। ਉਹਨਾਂ ਕਿਹਾ ਕਿ 24 ਪਿੰਡਾਂ ਦੇ ਵਿੱਚੋਂ ਜੇਕਰ 24 ਲੱਖ ਰੁਪਏ ਦਾ ਘੁਟਾਲਾ ਨਿਕਲਿਆ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਖਰੇ ਕਿੰਨੇ ਕੁ ਪਿੰਡਾਂ ਦੇ ਵਿੱਚ ਸਟਰੀਟ ਲਾਈਟਾਂ Congress ਦੀ ਸਰਕਾਰ ਦੌਰਾਨ ਤ੍ਰਿਪਤ ਸਿੰਘ ਬਾਜਵਾ, ਜਦੋਂ ਉਹ ਅਜੇ ਲੋਕ ਭਲਾਈ ਅਤੇ ਪੰਚਾਇਤ ਮੰਤਰੀ ਸੀ, ਲਗਾਈਆਂ ਗਈਆਂ ਸੀ। ਤੇ ਉਹਨਾਂ ਨੇ ਕਿਹਾ ਕਿ ਇਸ ਦੀ ਜਿਹੜੀ ਛਾਣਬੀਨ ਹੁਣ ਵਿਜੀਲੈਂਸ ਕਰੇਗੀ, ਵਿਜੀਲੈਂਸ ਇਸ ਦੀ ਕਾਰਵਾਈ ਵੱਡੇ ਪੱਧਰ ਤੇ ਕਰੇਗੀ। ਪਰ ਤ੍ਰਿਪਤ ਬਾਜਵਾ ਜਾਂ ਉਸ ਦੇ ਸਾਥੀਆਂ ਤੇ ਅਸੀਂ ਨਹੀਂ ਕਹਿੰਦੇ ਅਤੇ ਨਾ ਹੀ ਅਸੀਂ ਇਸ ਦੀ ਜ਼ਿੰਮੇਵਾਰੀ ਲੈਂਦੇ ਕਿ ਤ੍ਰਿਪਤ ਬਾਜਵਾ ਦੋਸ਼ੀ ਹੈ, ਲੇਕਿਨ ਦੱਸਿਆ ਜਾ ਰਿਹਾ ਹੈ ਕਿ ਤ੍ਰਿਪਤ ਬਾਜਵਾ 2017 ਤੋਂ ਲੈ ਕੇ 2022 ਤੱਕ ਐਜ਼ ਏ ਲੋਕ ਭਲਾਈ ਅਤੇ ਪੰਚਾਇਤ ਮੰਤਰੀ ਸੀ। ਉਹਨਾਂ ਦੀ ਨਿਗਰਾਨੀ ਦੇ ਵਿੱਚ ਇਹ ਸੋਲਰ ਸਿਸਟਮ ਲਾਈਟਾਂ ਦੇ ਠੇਕੇ ਪੰਜਾਬ ਦੇ ਲਗਭਗ 70% ਪਿੰਡਾਂ ਦੇ ਵਿੱਚ ਦਿੱਤੇ ਗਏ। ਇਹ ਤਾਂ ਪਹਿਲਾਂ ਹਾਲੇ ਲੁਧਿਆਣੇ ਹਲਕੇ ਦੀ ਗੱਲ ਬਾਹਰ ਆਈ ਹੈ। ਤਰਨਪ੍ਰੀਤ ਸੌਂਦ ਨੇ ਕਿਹਾ ਕਿ ਜਿਹੜਾ ਵੀ ਦੋਸ਼ੀ ਹੋਵੇਗਾ, ਚਾਹੇ ਉਹ ਤ੍ਰਿਪਤ ਸਿੰਘ ਬਾਜਵਾ ਹੋਣ ਤੇ ਚਾਹੇ ਉਸ ਦੇ ਸਾਥੀ ਹੋਣ, ਉਹਨਾਂ ਉੱਤੇ ਵਿਜੀਲੈਂਸ ਵੱਲੋਂ ਵੱਡੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਜਿਹੜਾ ਵੀ ਰਾਹ ਦੇ ਵਿੱਚ ਅੜਿੱਕਾ ਬਣੇਗਾ, ਉਹਦੇ ਉੱਤੇ ਪਹਿਲ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਤੋਂ ਇੱਕ ਦਿਨ ਪਹਿਲਾਂ ਹੀ ਕਿਹਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰੰਗ ਬਰੰਗੀਆਂ ਮੱਛੀਆਂ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਅਤੇ Congress ਦੀਆਂ, ਜਿਨ੍ਹਾਂ ਨੇ ਪੰਜਾਬ ਨੂੰ ਕੁੱਟਿਆ, ਲੁੱਟਿਆ ਅਤੇ ਪੰਜਾਬ ਦੇ ਲੋਕਾਂ ਦੇ ਨਾਲ ਧੋਖਾ ਕੀਤਾ ਅਤੇ ਪੰਜਾਬ ਦੇ ਲੋਕਾਂ ਦਾ ਖੂਨ ਚੂਸਿਆ, ਜਿਵੇਂ ਜੋਕਾਂ ਪੀਂਦੀਆਂ ਨੇ, ਇਹਨਾਂ ਸਾਰੇ ਹੀ ਆਗੂਆਂ ਉੱਤੇ ਕਾਰਵਾਈ ਹੋਵੇਗੀ। ਧੰਨਵਾਦ।